ਪੰਜਾਬ ਦਾ ਬਿਜਲੀ ਬੋਰਡ ਸਬਸਿਡੀਆਂ ਦੀ ਮਾਰ ਹੇਠ ਆ ਚੁੱਕਾ। ਬਾਈ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਹੋ ਚੁੱਕੀ ਹੈ ਸਾਲਾਨਾ, ਜਿਸ ਕਰਕੇ ਬਿਜਲੀ ਬੋਰਡ ਦੇ ਵਾਜੇ ਵੱਜ ਚੁੱਕੇ ਨੇ। ਤੇ ਹੁਣ ਪੰਜਾਬ ਸਟੇਟ ਰੈਗੂਲੇਟਰੀ ਕਮਿਸ਼ਨ ਨੂੰ ਬਿਜਲੀ ਬੋਰਡ ਨੇ ਅਪੀਲ ਕੀਤੀ ਆ ਕਿ ਦਰਾਂ ਦੇ ਵਿੱਚ ਗਿਆਰਾਂ ਫ਼ੀਸਦੀ ਵਾਧਾ ਕੀਤਾ ਜਾਵੇ, ਤਾਂ ਹੀ ਬਿਜਲੀ ਬੋਰਡ ਬਚੂਗਾ। ਹਾਲਾਂਕਿ ਹਰ ਖੇਤਰ ਦੇ ਵਿੱਚ ਹਰ ਸਮਾਜ ਦੇ ਵਰਗ ਨੂੰ ਪੰਜਾਬ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ, ਚਾਹੇ ਉਹ ਕਿਸਾਨੀ ਵਰਗ ਹੈ, ਚਾਹੇ ਉਹ ਐਸਸੀ ਭਾਈਚਾਰਾ, ਚਾਹੇ ਇੰਡਸਟਰੀ ਨੂੰ ਛੋਟ ਨਾਲ ਬਿਜਲੀ ਦਿੱਤੀ ਜਾ ਰਹੀ ਆ। ਪਰ ਹੁਣ ਕਰੀਬ ਚੁਰਾਨਵੇਂ ਫ਼ੀਸਦੀ ਲੋਕਾਂ ਦੀ ਬਿਜਲੀ ਸਰਕਾਰ ਨੇ ਮਾਫ ਕੀਤੀ ਹੋਈ ਆ, ਤੇ ਜਿਸ ਦੇ ਚੱਲਦਿਆਂ ਬਿਜਲੀ ਬੋਰਡ ਦੇ ਵਾਜੇ ਵੱਜੇ ਹੋਏ ਨੇ। ਤੇ ਹੁਣ ਉਹਨਾਂ ਨੇ ਸਬਸਿਡੀ ਦੀ ਭਰਪਾਈ ਵਜੋਂ ਬਿਜਲੀ ਬੋਰਡ ਰੈਗੂਲੇਟਰੀ ਕਮਿਸ਼ਨ ਨੂੰ ਅਪਰੋਚ ਕੀਤੀ ਹੈ ਕਿ ਗਿਆਰਾਂ ਫ਼ੀਸਦੀ ਦਰਾਂ ਦੇ ਵਿੱਚ ਵਾਧਾ ਕੀਤਾ ਜਾਵੇ। ਮਤਲਬ ਬੋਝ ਲੋਕਾਂ ਤੇ ਵੀ ਆ ਤੇ ਬੋਝ ਸਰਕਾਰ ਤੇ, ਕਿਉਂਕਿ ਸਰਕਾਰ ਨੂੰ ਫਿਰ ਓਨੇ ਪੈਸੇ ਬਿਜਲੀ ਬੋਰਡ ਨੂੰ ਦੇਣੇ ਪੈਣਗੇ। ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਕੋਲ ਪਾਵਰਕਾਮ, ਜਿਹਨੂੰ ਪਹਿਲਾਂ ਬਿਜਲੀ ਬੋਰਡ ਆਖਿਆ ਜਾਂਦਾ ਸੀ, ਅਗਲੇ ਵਿੱਤੀ ਵਰ੍ਹੇ ਮਤਲਬ ਵੀਹ ਸੌ ਚੌਵੀ ਵੀਹ ਸੌ ਪੱਚੀ ਲਈ ਬਿਜਲੀ ਦਰਾਂ ਵਿੱਚ ਗਿਆਰਾਂ ਫ਼ੀਸਦੀ ਵਾਧੇ ਕੀਤੇ ਜਾਣ ਦੀ ਅਪੀਲ ਕੀਤੀ ਗਈ ਆ। ਇਹ ਪ੍ਰਵਾਨਗੀ ਪਾਵਰਕਾਮ ਨੇ ਆਮਦਨੀ ਅਤੇ ਖਰਚੇ ਵਿਚਾਲੇ ਗੈਪ ਨੂੰ ਪੂਰਾ ਕਰਨ ਲਈ ਬੇਨਤੀ ਕੀਤੀ ਆ ਤੇ ਤਰਕ ਦਿੱਤਾ ਕਿ ਵਿੱਤੀ ਸੁਧਾਰ, ਬਿਜਲੀ ਚੋਰੀ ਅਤੇ ਸਰਕਾਰੀ ਵਿਭਾਗਾਂ ਦੇ ਬਕਾਏ ਆਦਿ ਵਰਗੀਆਂ ਵੱਡੀਆਂ ਚੁਣੌਤੀਆਂ ਨੂੰ ਪਾਵਰਕਾਮ ਲਈ ਇੱਕ ਦਰਪੇਸ਼ ਮੁਸ਼ਕਲਾਂ ਨੇ। ਹੁਣ ਸਵਾਲ ਹੈ ਕਿ ਬਿਜਲੀ ਰੈਗੂਲੇਟਰੀ ਕਮਿਸ਼ਨ ਕੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਬਿਜਲੀ ਦਰਾਂ ਦੇ ਵਿੱਚ ਵਾਧੇ ਕਰਨ ਤੇ ਫੈਸਲਾ ਲਵੇਗਾ ਜਾਂ ਨਹੀਂ ਲਵੇਗਾ? ਪਾਵਰਕਾਮ ਦਾ ਦਾਅਵਾ ਕਿ ਡੇਢ ਦਹਾਕੇ ਦੌਰਾਨ ਪਾਵਰਕਾਮ ਵੱਲੋਂ ਬਿਜਲੀ ਦਰਾਂ ਵਿੱਚ ਸਭ ਤੋਂ ਘੱਟ ਗਿਆਰਾਂ ਫ਼ੀਸਦੀ ਬਿਜਲੀ ਦਰਾਂ ਵਿੱਚ ਵਾਧੇ ਦੀ ਪਟੀਸ਼ਨ ਪਾਈ ਗਈ ਹੈ, ਜਦਕਿ ਬੀਤੀ ਪੰਦਰਾਂ ਵਰ੍ਹਿਆਂ ਦੌਰਾਨ ਪਾਵਰਕਾਮ ਨੇ ਹਰ ਵੇਲੇ ਬਿਜਲੀ ਦਰਾਂ ਵਿੱਚ ਤੇਰਾਂ ਤੋਂ ਸੱਠ ਫ਼ੀਸਦੀ ਵਾਧਾ ਮੰਗਿਆ ਹੈ। ਹਾਲਾਂਕਿ ਰੈਗੂਲੇਟਰੀ ਕਮਿਸ਼ਨ ਦੇ ਕਦੇ ਵੀ ਪਾਵਰਕਾਮ ਦੀਆਂ ਲੋੜਾਂ ਮੁਤਾਬਕ ਬਿਜਲੀ ਦਰਾਂ ਵਿੱਚ ਵਾਧਾ ਨਹੀਂ ਕੀਤਾ, ਪਰ ਇਹ ਵੀ ਜਾਣਕਾਰੀ ਮਿਲੀ ਕਿ ਵੀਹ ਸੌ ਗਿਆਰਾਂ ਵੀਹ ਸੌ ਬਾਰਾਂ ਵਿੱਚ ਪਾਵਰਕਾਮ ਨੇ ਬਿਜਲੀ ਦਰਾਂ ਵਿੱਚ ਚੁਰੰਜਾ ਫ਼ੀਸਦੀ ਦੀ ਵਾਧੇ ਦੀ ਮੰਗ ਰੱਖੀ ਸੀ, ਪਰ ਕਮਿਸ਼ਨ ਨੇ ਉਸ ਸਮੇਂ ਕਰੀਬ ਨੌ ਦਸ਼ਮਲਵ ਹੀ ਇੱਕ ਨੌ ਫੀਸਦੀ ਵਿੱਚ ਵਾਧਾ ਕੀਤਾ ਸੀ। ਜ਼ਿਕਰਯੋਗ ਹੈ ਕਿ ਪਾਵਰਕਾਮ ਦੀ ਦਾਇਰ ਪਟੀਸ਼ਨ ਵਿੱਚ ਸਾਲ ਵੀਹ ਸੌ ਚੌਵੀ ਵੀਹ ਸੌ ਪੱਚੀ ਲਈ ਕਰੀਬ ਛਿਆਲੀ ਹਜ਼ਾਰ ਚਾਰ ਸੌ ਕਰੋੜ ਰੁਪਏ ਦੇ ਸਾਲਾਨਾ ਮਾਲੀਏ ਦੀ ਲੋੜ ਦਰਸਾਈ ਗਈ ਹੈ ਤੇ ਦਰਾਂ ਦੇ ਵਿੱਚ ਵਾਧੇ ਲਈ ਪਾਵਰਕਾਮ ਨੂੰ ਕਰੀਬ ਸਾਢੇ ਪੰਦਰਾਂ ਸੌ ਕਰੋੜ ਰੁਪਏ ਵਾਧੂ ਆਮਦਨੀ ਦੀ ਉਮੀਦ ਹੈ। ਜਦੋਂ ਸੂਬੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਸੀ, ਉਸ ਵੇਲੇ ਟੈਰਿਫ ਵਿੱਚ ਇੱਕ ਫੀਸਦੀ ਦੀ ਕਟੌਤੀ ਕੀਤੀ ਗਈ ਤੇ aam aadmi party ਦੀ ਸਰਕਾਰ ਨੇ ਆਪਣੇ ਕਾਰਜਕਾਲ ਦੌਰਾਨ ਬਿਜਲੀ ਦਰਾਂ ਵਿੱਚ ਕੋਈ ਵਾਧਾ ਨਹੀਂ ਕੀਤਾ। ਪਾਵਰਕਾਮ ਨੇ ਦਲੀਲ ਦਿੱਤੀ ਹੈ ਕਿ ਸਾਲ ਵੀਹ ਸੌ ਬਾਈ ਵੀਹ ਸੌ ਤੇਈ ਦੇ ਦੌਰਾਨ ਵਿਦੇਸ਼ੀ ਕੋਲੇ ਦੀ ਥੋਪੇ ਜਾਣ ਕਾਰਨ ਬਿਜਲੀ ਦੀ ਖਰੀਦ ਲਾਗਤ ਵਿੱਚ ਕਰੀਬ ਚਾਰ ਹਜ਼ਾਰ ਕਰੋੜ ਰੁਪਏ ਦਾ ਵਾਧਾ ਹੋਇਆ ਤੇ ਇਸ ਤਰ੍ਹਾਂ ਟਰਾਂਸਮਿਸ਼ਨ ਚਾਰਜਿਸ ਵਿੱਚ ਛੇ ਸੌ ਕਰੋੜ ਰੁਪਏ ਤੇ ਛੇਵਾਂ ਤਨਖਾਹ ਕਮਿਸ਼ਨ ਲਾਗੂ ਹੋਣ ਕਾਰਨ ਸਰਕਾਰ ਉੱਤੇ ਕਰੀਬ ਸਤਾਰਾਂ ਸੌ ਕਰੋੜ ਰੁਪਏ ਦਾ ਵਾਧੂ ਬੋਝ ਪਿਆ। ਵਰ੍ਹਾ ਵੀਹ ਸੌ ਚੌਵੀ ਵੀਹ ਸੌ ਪੱਚੀ ਲਈ ਤੀਹ ਹਜ਼ਾਰ ਕਰੋੜ ਰੁਪਏ ਲਈ ਸਿਰਫ ਬਿਜਲੀ ਦੀ ਖਰੀਦ ਲਾਗਤ ਤੇ ਛੱਤੀ ਸੌ ਕਰੋੜ ਰੁਪਏ ਕੋਲੇ ਦੀ ਵਰਤੋਂ ਵਾਸਤੇ ਖਰਚ ਕੀਤੇ ਜਾਣੇ ਨੇ ਔਰ ਅਗਲੇ ਵਿੱਤੀ ਵਰ੍ਹੇ ਦੌਰਾਨ ਸੱਤ ਹਜ਼ਾਰ ਕਰੋੜ ਰੁਪਏ ਦੇ ਮੁਲਾਜ਼ਮਾਂ ਤੇ ਖਰਚ ਹੋਣਗੇ ਤੇ ਸਤਾਰਾਂ ਸੌ ਕਰੋੜ ਰੁਪਏ ਦਾ ਟਰਾਂਸਮਿਸ਼ਨ ਖਰਚਾ ਹੋਣ ਦੀ ਵੀ ਸੰਭਾਵਨਾ। ਜ਼ਿਕਰਯੋਗ ਹੈ, ਪਾਵਰਕਾਮ ਨੂੰ ਵੱਡੀ ਸੱਟ ਕਰੀਬ ਦੋ ਹਜ਼ਾਰ ਕਰੋੜ ਰੁਪਏ ਦੀ ਹੁੰਦੀ ਆ ਜਿਹੜੀ ਬਿਜਲੀ ਚੋਰੀ ਹੁੰਦੀ। ਹਾਲਾਂਕਿ ਸੂਬੇ ਅੰਦਰ ਚੁਰਾਨਵੇਂ ਫੀਸਦੀ ਲੋਕਾਂ ਦੇ ਘਰਾਂ ਦੇ ਬਿੱਲ ਮਾਫ ਆ, ਫਿਰ ਵੀ ਸਾਲਾਨਾ ਦੋ ਹਜ਼ਾਰ ਕਰੋੜ ਰੁਪਏ ਦੀ ਬਿਜਲੀ ਚੋਰੀ ਹੋ ਰਹੀ ਆ, ਜਦ ਕਿ ਪੈਂਤੀ ਸੌ ਕਰੋੜ ਰੁਪਈਆ ਸਰਕਾਰ ਦੇ ਵੱਖ-ਵੱਖ ਵਿਭਾਗਾਂ ਵੱਲ ਖੜਾ। ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਵੱਲੋਂ ਪਾਵਰਕਾਮ ਵੱਲੋਂ ਪਾਈਆਂ ਗਈਆਂ ਪਟੀਸ਼ਨ ਦੇ ਹੁਣ ਜਨਤਕ ਸੁਣਵਾਈ ਵੀ ਕੀਤੀ ਜਾਵੇਗੀ ਤੇ ਇਕੱਤੀ ਮਾਰਚ ਵੀਹ ਸੌ ਚੌਵੀ ਤੋਂ ਪਹਿਲਾਂ ਟੈਰਿਫ ਦਾ ਫੈਸਲਾ ਸੁਣਾਇਆ ਜਾਊਗਾ ਕਿ ਕੀ ਜਿਹੜਾ ਬਿਜਲੀ ਬੋਰਡ ਨੇ ਗਿਆਰਾਂ ਫੀਸਦੀ ਦਾ ਵਾਧਾ ਮੰਗਿਆ ਉਹ ਜਾਇਜ਼ ਆ ਜਾਂ ਨਹੀਂ। ਪਿਛਲੇ ਸਮੇਂ ਦੌਰਾਨ ਚੋਣਾਂ ਵੇਲੇ ਜਿਹੜੇ ਨੇ ਅਕਸਰ ਬਿਜਲੀ ਦਰਾਂ ਵਿੱਚ ਕਟੌਤੀ ਹੁੰਦੀ ਆਈ ਆ। ਸਾਲ ਵੀਹ ਸੌ ਸੋਲਾਂ ਵੀਹ ਸੌ ਸਤਾਰਾਂ ਵਿੱਚ ਪਾਵਰਕਾਮ ਨੇ ਦਰਾਂ ਵਿੱਚ ਸੱਠ ਫੀਸਦੀ ਵਾਧਾ ਮੰਗਿਆ ਸੀ, ਪਰ ਰੈਗੂਲੇਟਰੀ ਕਮਿਸ਼ਨ ਨੇ ਬਿਜਲੀ ਦਰਾਂ ਦੇ ਵਿੱਚ ਜ਼ੀਰੋ ਦਸ਼ਮਲਵ ਪੈਂਹਠ ਜਿਹੜਾ ਸੀ ਵਾਧਾ ਕੀਤਾ, ਘਟਾ ਦਿੱਤਾ ਸੀ। ਔਰ ਇਸੇ ਤਰ੍ਹਾਂ ਪਾਵਰਕਾਮ ਨੇ ਵੀਹ ਸੌ ਇੱਕੀ ਵੀਹ ਸੌ ਬਾਈ ਵਿੱਚ ਟੈਰਿਫ ਵਿੱਚ ਤੀਹ ਫੀਸਦੀ ਵਾਧਾ ਮੰਗਿਆ ਸੀ, ਪਰ ਕਮਿਸ਼ਨ ਨੇ ਵਾਧੇ ਦੀ ਥਾਂ ਬਿਜਲੀ ਦਰਾਂ ਦੇ ਵਿੱਚ ਜ਼ੀਰੋ ਦਸ਼ਮਲਵ ਨੜਿਨਵੇਂ ਫੀਸਦੀ ਕਟੌਤੀ ਕੀਤੀ ਸੀ। ਇਸ ਹਿਸਾਬ ਨਾਲ ਐਤਕੀ ਵੀ ਦਰਾਂ ਵਿੱਚ ਵਾਧੇ ਦੇ ਰਾਹ ਵਿੱਚ ਲੋਕ ਸਭਾ ਚੋਣਾਂ ਅੜਿੱਕਾ ਹੋ ਸਕਦੀਆਂ ਨੇ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਖਬਰ ਇਹ ਵੀ ਆਖਦੀ ਹੈ ਕਿ ਪਾਵਰਕਾਮ ਨੇ ਅਗਲੇ ਵਿੱਤੀ ਵਰ੍ਹੇ ਦੌਰਾਨ ਬਿਜਲੀ ਸਬਸਿਡੀ ਦਾ ਅਨੁਮਾਨਿਤ ਜਿਹੜਾ ਖਰਚਾ ਉਹ ਬਾਈ ਹਜ਼ਾਰ ਕਰੋੜ ਰੁਪਈਆ ਦੱਸੇਗਾ, ਜਿਸ ਵਿੱਚੋਂ ਨੌ ਹਜ਼ਾਰ ਕਰੋੜ ਰੁਪਏ ਤਾਂ ਸਿਰਫ ਘਰੇਲੂ ਖਪਤਕਾਰਾਂ ਨੂੰ ਦਿੱਤੀ ਜਾਂਦੀ ਬਿਜਲੀ ਜਿਹੜੀ ਤਿੰਨ ਸੌ ਯੂਨਿਟ ਹਰ ਮਹੀਨੇ ਹੋਵੇਗਾ, ਤਿੰਨ ਹਜ਼ਾਰ ਕਰੋੜ ਰੁਪਏ ਦੀ ਸਨਅਤੀ ਖੇਤਰ ਇੰਡਸਟਰੀ ਨੂੰ ਜਿਹੜੀ ਬਿਜਲੀ ਉਹਦੇ ਵਾਸਤੇ ਦੇਣੇ ਪੈਣਗੇ ਤੇ ਖੇਤੀ ਮੋਟਰਾਂ ਦੀ ਜਿਹੜੀ ਬਿਜਲੀ ਸਬਸਿਡੀ ਆ ਉਹ ਦਸ ਕਰੋੜ ਰੁਪਏ ਦਾ ਜਿਹੜਾ ਅਨੁਮਾਨ ਹੈ। ਤੇ ਪੰਜਾਬ ਸਰਕਾਰ ਨੇ ਵੀਹ ਸੌ ਬਾਈ ਵੀਹ ਸੌ ਤੇਈ ਦੇ ਦੌਰਾਨ ਵੀਹ ਹਜ਼ਾਰ ਦੋ ਸੌ ਕਰੋੜ ਰੁਪਏ ਤੇ ਸਾਲ ਵੀਹ ਸੌ ਤੇਈ ਵੀਹ ਸੌ ਚੌਵੀ ਦੌਰਾਨ ਚੌਦਾਂ ਸਾਢੇ ਚੌਦਾਂ ਹਜ਼ਾਰ ਜਿਹੜੀ ਕਰੋੜ ਸਬਸਿਡੀ ਆ ਉਹ ਸਮੇਂ ਸਿਰ ਉਤਾਰੀ ਆ। ਲੇਕਿਨ ਹੁਣ ਬਿਜਲੀ ਬੋਰਡ ਨੂੰ ਲੱਗਦਾ ਕਿ ਅਗਰ ਗਿਆਰਾਂ ਫੀਸਦੀ ਵਾਧਾ ਜੇ ਨਾ ਹੋਇਆ ਤੇ ਫਿਰ ਭਾਂਡੇ ਵਿਕ ਸਕਦੇ ਹੈਗੇ ਨੇ, ਕਿਉਂਕਿ ਬਿਜਲੀ ਸਬਸਿਡੀ ਦਾ ਜਿਹੜਾ ਅਨੁਮਾਨਿਤ ਖਰਚਾ ਵਾ ਉਹ ਕਰੀਬ ਬਾਈ ਹਜ਼ਾਰ ਕਰੋੜ ਰੁਪਈਆ ਮੰਨਿਆ ਜਾ ਰਿਹਾ ਹੈਗਾ। ਹਾਲਾਂਕਿ ਚੁਰਾਨਵੇਂ ਫੀਸਦੀ ਲੋਕਾਂ ਦੀ ਬਿਜਲੀ ਮਾਫ ਆ, ਲੇਕਿਨ ਫਿਰ ਵੀ ਦੋ ਹਜ਼ਾਰ ਕਰੋੜ ਰੁਪਏ ਦੀ ਬਿਜਲੀ ਚੋਰੀ ਹੋਈ ਆ। ਜਿਹੜੇ ਬਾਕੀ ਵਿਭਾਗ ਨੇ ਪੈਂਤੀ ਸੌ ਕਰੋੜ ਰੁਪਈਆ ਉਹਨਾਂ ਦਾ ਖੜਿਆ ਹੈਗਾ, ਉਹ ਵੀ ਬਿਜਲੀ ਬੋਰਡ ਨੂੰ ਨਹੀਂ ਦੇ ਰਹੇ। ਤੇ ਇਸ ਕਰਕੇ ਹੁਣ ਪਾਵਰਕਾਮ ਨੇ, ਮਤਲਬ ਬਿਜਲੀ ਬੋਰਡ ਨੇ ਪੰਜਾਬ ਰੈਗੂਲੇਟਰੀ ਕਮਿਸ਼ਨ ਅਥਾਰਟੀ ਕੋਲੋਂ ਦਰਾਂ ਵਿੱਚ ਵਾਧਾ ਕਰਨ ਲਈ ਅਪੀਲ ਕੀਤੀ ਹੈ ਕਿ ਘੱਟੋ ਘੱਟ ਗਿਆਰਾਂ ਫੀਸਦੀ ਵਾਧਾ ਕੀਤਾ ਜਾਵੇ। ਹੁਣ ਰੈਗੂਲੇਟਰੀ ਕਮਿਸ਼ਨ ਨੇ ਦੇਖਣਾ ਕਿ ਚੋਣਾਂ, ਕਿਉਂਕਿ ਕਮਿਸ਼ਨ ਤੇ ਸਰਕਾਰ ਦਾ ਦਬਾਅ ਵੀ ਹੋ ਸਕਦਾ ਕਿ ਜੇ ਦਰਾਂ ਵਿੱਚ ਵਾਧਾ ਹੋ ਗਿਆ ਤਾਂ ਕਿਤੇ ਸਿਆਸੀ ਨੁਕਸਾਨ ਨਾ ਹੋ ਜਾਵੇ। ਪਰ ਦੂਜੇ ਪਾਸੇ ਬਿਜਲੀ ਬੋਰਡ ਧਰਨਿਆਂ ਤੇ ਆਇਆ ਹੋਇਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।